ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਤਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੇ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਤਕਾ ਲੱਗਦਾ ਹੈ ਔਰ ਸਾਡੇ ਸਮੂਹ ਦਰਵਾਜ਼ਾ ਸਾਭ ਦੇ ਕੋਟਲੀ ਹਿਸਾਰਿਆਂ ਦੇਸ਼ੋ ਦੇਸ਼ੋ ਦੇ ਬੈਕਰ ਅੱਗੇ ਸੇ ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਖਾਇਰਤਾ ਦਿਖਾਈ ਹੈ ਜੋ ਉਹ ਗੰਤਕਾਰਵਾਈ ਕੀਤੀ ਹੋਈ ਇਹ ਨਕਦੀ ਕਰਦੇ ਆ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ ਤੇ ਜਿਹੜੇ ਕਿਸਾਨ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ ਜਿੰਨਾ ਤੇ ਖਾਸ ਕਰਕੇ ਇਹ ਜਿਹੜਾ ਵਾ ਬੇਨਸਾਦੀ ਜਿੰਨਾ ਨਾਲ ਹੋ ਰਹੀ ਹੈ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਬਾਕੀ ਬਾਈ ਕੁਟੀਕਾਤਲ ਸਾਹਿਬ ਬਾਈ ਫਤਿਹ ਦਾਸਪਾਈ ਸਕ੍ਰੀਨ ਸਿੰਘ ਜੀ ਦੀ ਰਾਜੀ ਬੱਤਰ ਸਭ ਤੋਂ ਸਾਰੇ ਸ੍ਰੀ ਮੁੱਖ ਸਾਡੇ ਸ਼੍ਰੋਮਣੀ ਗੁਰਦਵਾਰੀ ਸਭਾ ਦੇ ਦਰਵਾਜ਼ੇ ਤੋਂ ਸੱਚੇ ਠੀਕ ਨੂੰ ਅੱਜ ਅਸੀਂ ਤੱਕਰਤਾ ਕੀਤੀ ਹੈ ਅੱਜ ਅਸੀਂ ਜਿਹੜਾ ਆਪਾਂ ਸਾਰਿਆਂ ਨੂੰ ਆਪਾਂ ਨੂੰ ਪਤਾ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ ਹੈ ਇਸਾਨੀ ਤੇ ਜਿਹੜਾ ਤਸ਼ੱਦਦ ਹੋ ਰਿਹਾ ਜਿਹੜਾ ਇਹ ਦਬਾਅ ਬਣਿਆ ਸਰਕਾਰਾਂ ਦਾ ਪਿਛਲੇ ਕੋਈ ਸਮਾਂ ਪਹਿਲਾਂ ਵੀ ਕਿੰਨੀ ਜਦੋਂ ਜੈਦ ਨਾਲ ਕਿੰਨਾ ਸੰਘਰਸ਼ ਕਰਕੇ ਕਿੰਨਾ ਲੰਮਾ ਸਮਾਂ ਕਿੰਨਾ ਜਾਨੀ ਇਹ مالی ਨੁਕਸਾਨ ਕਿਸਾਨ ਵੀਰਾਂ ਦਾ ਹੋਇਆ ਅਤੇ ਕਿੰਨੀ ਜਦੋਂ ਜੈਦ ਨਾਲ ਕੇਂਦਰ ਸਰਕਾਰ ਤੋਂ ਉਹ ਦਿਲ ਜਿਹੜੇ ਆ ਰੱਦ ਕਰਵਾਏ ਸੀ ਸਰਕਾਰ ਨੇ ਵਾਦਾ ਕੀਤਾ ਸੀ ਮੋਦੀ ਸਰਕਾਰ ਨੇ ਕਿ ਅਸੀਂ ਇਹ ਡੇਰ ਰੱਦ ਕਰਦੇ ਤੇ ਕਿਸਾਨ ਆਪਣੀ ਉੱਥੋਂ ਜਿਹੜਾ ਮੋਰਚਾ ਚੱਲਿਆ ਸੀ ਬਹੁਤ ਲੰਮਾ ਸਮਾਂ ਤੋਂ ਕਿਸਾਨ ਆਪਣੀ ਕਰ ਰਹੇ ਹੋ ਆ ਜੇ ਸੀ ਪਰ ਕੇਂਦਰ ਸਰਕਾਰ ਨੇ ਜਿਹੜਾ ਵਾਦਾ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਮੁਕਰਨਾ ਉਹ ਬਹੁਤ ਮਤਭਾਗ ਹੈ ਤੇ ਕਿਸਾਨੀ ਜਿਹੜੀ ਆ ਬਹੁਤ ਜਿਹੜੀ ਆ ਖੇੜੀ ਕਿਸਾਨ ਦੀ ਤਪੱਸਿਆ ਵਾ ਇੱਕ ਕਿਸਾਨੀ ਜਿਹੜੀ ਆ ਉਹ ਇੱਕ ਆਮ ਕਿਤੇ ਵਾਂਗ ਨਹੀਂ ਆ ਇਕੱਲਾ ਸੁਝਗਾਰ ਨਹੀਂ ਆ ਕਿਸਾਨੀ ਜਿਹੜੀ ਆ ਉਹ ਸਾਡਾ ਜਿਹੜਾ ਅਨਾਜ ਆ ਸਾਡਾ ਜੀਵਨ ਉਹ ਤੇ ਨਿਰਭਰ ਕਰਦਾ ਹੈ ਉਹ ਇੱਕ ਕਿਸਾਨ ਦੀ ਜਿਹੜੀ ਬਹੁਤ ਵੱਡੀ ਮਸੱਕਤ ਆ ਤੇ ਬਹੁਤ ਛੋੜਾ ਉਹਦੇ ਵਿੱਚ ਉਹਨੂੰ ਲਾਪਿਆ ਤੇ ਕਿਸਾਨ ਜਿਹੜਾ ਵਾ ਉਹ ਸਾਡਾ ਸਾਰਿਆਂ ਦਾ ਸਾਨੂੰ ਸੰਸਾਰ ਦਾ ਅਨਾਜ ਦੇ ਨਾਲ ਢਿੱਡ ਭਰਦਾ ਮੜੀ ਮਸੱਕਤ ਦੇ ਨਾਲ ਉਹ ਆਪਣੀ ਨੂੰ ਕਿਰਤਵਿਰਤ ਕਰਦਾ ਇਹ ਕਿਸਾਨ ਦੀ ਜਿਹੜੀ ਹੋਂਦ ਆ ਕੱਲੀ ਕਿਸਾਨੀ ਖੇਤੀ ਦਾ ਜਿਹੜਾ ਵਪਾਰ ਕਰਕੇ ਨਹੀਂ ਕਿਸਾਨ ਦੀ ਜਿਹੜੀ ਹੋੜ ਆ ਉਹਨੂੰ ਖਤਰਾ ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਇਹ ਦਿਨ ਥੋਪੇ ਨੇ ਉਹ ਵੇਖੋ ਕੋਈ ਵੀ ਬੰਦਾ ਕੋਈ ਵੀ ਕਾਮਤਾਰ ਕਰਦਾ ਆਪਣਾ ਕੋਈ ਬਿਜ਼ਨਸ ਕਰਦਾ ਹੈ ਤੇ ਉਹਦਾ ਰੇਟ ਆਪਣਾ ਹੁੰਦਾ ਆ ਆਪਾਂ ਜਾ ਕੇ ਪੁੱਛਦੇ ਆ ਕਿ ਇਹ ਚੀਜ਼ ਸਾਨੂੰ ਤੁਸੀਂ ਕਿੰਨੇ ਨੂੰ ਦੋਗੇ ਤੋਂ ਆਪਣਾ ਰੇਟ ਤੈਅ ਕਰਾ ਪਰ ਕਿਸੇ ਵੀ ਇੰਨੀ ਕੀਤੀ ਜਿਹੜੀ ਮਿਹਨਤ ਆ ਸਭ ਤੋਂ ਔਖੀ ਆ ਖੇਤੀ ਕਿਸਾਨੀ ਕਰਨੀ ਜਿਹੜੇ ਕਿਸਾਨ ਵੀ ਨੇ ਜਿਹੜੇ ਕਿਸਾਨੀ ਨਾਲ ਜੁੜੇ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਔਖਾ ਤੇ ਕਿੰਨਾ ਉਹ ਸ਼ੱਕਤ ਵਾਲਾ ਕਾਪੇ ਪਰ ਉਹਦੇ ਤੇ ਕੋਈ ਆਪਣਾ ਜਿਹੜਾ ਰੇਟ ਆਪਣਾ ਜਿਹੜਾ ਰੇਟ ਤੈਅ ਕਰਕੇ ਉਹਦੇ ਤੇ ਲਾਗੂ ਕਰ ਦੇਣਾ ਇਹ ਇੱਕ ਬਹੁਤ ਵੱਡੀ ਬੇਇਨਸਾਫੀ ਹੈ ਤੇ ਮੈਂ ਇਹ ਵੀ ਗੈਮਤੀ ਕਰੂੰਗਾ ਕਿ ਇਹ ਇਕੱਲਾ ਕਿਸਾਨ ਦਾ ਹੀ ਮੁੱਦਾ ਨਹੀਂ ਹੈ ਕਿ ਕਿਸਾਨਾਂ ਨੂੰ ਇਹਦੇ ਲਈ ਇਕਜੁੱਟ ਹੋਣਾ ਪੈਂਦਾ ਸਭ ਨੂੰ ਕੋਈ ਵੀ ਜਿਹੜੇ ਵੀ ਵਪਾਰ ਨਾਲ ਜੁੜਿਆ ਹੈ ਇਹਦਾ ਜਿਹੜਾ ਅਸਰ ਹੈ ਕਿਉਂਕਿ ਜੇ ਖੇਤੀ ਆਪਣੀ ਥੱਲੇ ਜਾਂਦੀ ਡਾਊਨ ਜਾਂਦੀ ਹੈ ਤੇ ਸਾਰੇ ਜਿਹੜਾ ਜਿਹੜਾ ਸਾਡਾ ਬਾਜ਼ਾਰ ਹੈ ਸਾਡੀ ਮਾਰਕੀਟ ਹੈ ਸਾਰਿਆਂ ਤੇ ਅਸਰ ਪੈਂਦਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ ਤੇ ਜਿਹੜੇ ਕਿਸਾਨ ਪੰਜਾਬ ਦੇ ਨੇ ਚਾਹੇ ਹਰਿਆਣੇ ਦੇ ਨੇ ਜਿੰਨਾਂ ਤੇ ਖਾਸ ਕਰਕੇ ਇਹ ਜਿਹੜਾ ਵਾ ਵੇਣ ਸਾਦੀ ਜਿੰਨਾ ਨਾਲ ਹੋ ਰਹੀ ਹੈ ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਦੂਸਰਾ ਜਿਹੜਾ ਇਸ ਜਦੋਂ ਜਿਹੜਾ ਜਾਨੀ ਮਾਲੀ ਨੁਕਸਾਨ ਹੋ ਰਿਹਾ ਪਿਛਲੇ ਸੰਘਰਸ਼ ਵਿੱਚ ਵੀ ਕਿੰਨੇ ਕਿਸਾਨਾਂ ਦੀ ਜਾਨ ਗਈ ਕਿੰਨਾ ਉਹਨਾਂ ਦਾ ਮਾਲੀ ਨੁਕਸਾਨ ਹੋਇਆ ਹੁਣ ਵੀ ਆਪਾਂ ਹੁਣੇ-ਹੁਣੇ ਸਾਡੇ ਵੀਰ ਸੁਭਾ ਕਰਮ ਸਿੰਘ ਜਿਹੜੇ ਲੜਾਈ ਕਰਦੇ ਵੀ ਅਸੀਂ ਉਹਨਾਂ ਵਾਸਤੇ ਅਰਦਾਸ ਵੀ ਕਰਦੇ ਸੱਚੀ ਪਾਤਸ਼ਾਹ ਦੀ ਚਰਨਾ ਤੇ ਕਿ ਉਹ ਕਿਸਾਨ ਨਹੀਂ ਘਿਨਿਦਰਾ ਕੋਈ ਸ਼ਹੀਦ ਕੀਤੇ ਗਏ ਅਸੀਂ ਸਭ ਉਹਨਾਂ ਨੂੰ ਆਪਣੇ ਚਰਨਾ ਤੇ ਨਿਵਾਸ ਬਖਸ਼ਣ ਇਹ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਡਟ ਕੇ ਕਿੰਨਾ ਕਿਸਾਨ ਵੀਰਾਂ ਦਾ ਸਾਥ ਦੇਣ ਨੂੰ ਕਹਿੰਦਾ ਹੈ ਸਾਰਿਆਂ ਨੂੰ ਦਰਦ ਰੱਖਣਾ ਚਾਹੁੰਦਾ ਹੈ ਕਿਉਂਕਿ ਸਾਰੇ ਹੀ ਬਹੁਤ ਦਿਲ ਨਾਲ ਦਰਦ ਰੱਖ ਰਹੇ ਨੇ ਅੱਜ ਸਿੱਖੀ ਦਰਬਾਰ ਸਾਹਿਬ ਜੀ ਜਿਹੜੀ ਕੀਰਤਨੀ ਜਿਹੜੇ ਅਸੀਂ ਉੱਥੇ ਇੱਥੇ ਪਹੁੰਚੇ ਨੇ ਕੋਲਕ ਸਿੰਘ ਸਾਡੇ ਦੂਜਣਾਂ ਤੇ ਦੇ ਸਾਰਿਆਂ ਦਾ ਇਕੱਤਰ ਹੋਣਾ ਸੰਭਵ ਨਹੀਂ ਹੁੰਦਾ ਇੱਕ ਟਾਈਮ ਤੇ ਪਰ ਸਾਰੇ ਹੀ ਅਸੀਂ ਸ਼ਰੋਮੀ ਰਾਗੀ ਸਭਾ ਸਿੱਖੀ ਦਰਬਾਰ ਸਾਹਿਬ ਸੱਜਣ ਸਿੰਘ ਜੀ ਵੱਲੋਂ ਸਾਰੇ ਕੀਰਤਨੀ ਸਿੰਘ ਜਿਹੜੇ ਆ ਅਸੀਂ ਇਹ ਸਰਕਾਰ ਦੀ ਇੱਕ ਸਖਤ ਸ਼ਬਦਾਕ ਮਨਹਿਦੀ ਕਰਦੇ ਆ ਕਿ ਉਹਨਾਂ ਨੂੰ ਆਪਣੇ ਜਿਹੜੇ ਕੀਤੇ ਵਾਦੇ ਸੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਮਨਛਾ ਕੀ ਲੱਗਦੇ ਤੁਹਾਨੂੰ ਸੈਂਟਰਲ ਸਰਕਾਰ ਦੇ ਹਾਂਜੀ ਭਜੀ ਆਪਣਾ ਨਾਮ ਦੱਸੋ ਮੇਰਾ ਨਾਮ ਜੀ ਭਾਈ ਗੰਜੀ ਸਿੰਘ ਮਜੂਰੀ ਲਾਤੀਸ਼ ਦੀ ਦਰਬਾਰ ਸਾਹਿਬ ਮਨਸ਼ਾ ਸਰਕਾਰ ਦੀ ਸਾਰਿਆਂ ਨੂੰ ਸਪਸ਼ਟ ਹੈ ਕਿ ਸੰਵਿਧਾਨਕ ਤੌਰ ਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੱਕਾਂ ਦੇ ਲਈ ਆਪਣੇ ਅਧਿਕਾਰਾਂ ਦੇ ਲਈ ਸ਼ਾਂਤਮਈ ਜਿਹੜਾ ਉਹ ਪ੍ਰਦਰਸ਼ਨ ਕਰ ਸਕਦਾ ਹੈ ਤਰਨਾ ਦੇ ਸਕਦਾ ਹੈ ਰੋਸ ਜਿਹੜਾ ਉਹ ਕਰ ਸਕਦਾ ਹੈ ਪਰ ਜਿਹੜਾ ਸਰਕਾਰ ਵੱਲੋਂ ਤਾਨਾਸ਼ਾਹੀ ਰਵਈਆ ਅਪਣਾਇਆ ਗਿਆ ਹੈ ਉਹ ਬਹੁਤ ਹੀ ਮੰਦ ਭਗਾ ਹੈ ਇਹ ਮੌਲਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਜਿਹੜੀ ਸਰਕਾਰ ਕਰ ਰਹੀ ਹੈ ਤੇ ਆਪਣੇ ਹੀ ਦੇਸ਼ ਦੇ ਨਾਗਰਿਕਾਂ ਤੇ ਪੈਲਟ ਗੰਨਾਂ ਦੇ ਨਾਲ ਗੋਲੀਬਾਰੀ ਕਰਨੀ ਤੇ ਜਿਹੜੇ ਹਥਿਆਰ ਜਿਹੜੇ ਜਿਹੜੇ ਪਾਬੰਦੀਸ਼ੁਦਾ ਨੇ ਉਹਨਾਂ ਦੀ ਵਰਤੋਂ ਕਰਕੇ ਤੇ ਇਸ ਰੋਸ਼ ਪ੍ਰਦਰਸ਼ਨ ਨੂੰ ਜਿਹੜਾ ਹੈ ਉਹ ਅਨਮਨੁੱਖੀ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਸਰਕਾਰ ਵੱਲੋਂ ਇਹ ਬਹੁਤ ਹੀ ਨਿੰਦਨਯੋਗ ਹੈ ਤੇ ਇਹ ਅਸੀਂ ਕਹਿਣਾ ਚਾਹਾਂਗੇ ਆਪਣੇ ਸਾਰੇ ਸਮੁੱਚੇ ਹੀ ਭਾਈਚਾਰੇ ਨੂੰ ਜਿੰਨਾ ਵੀ ਕਿਸਾਨੀ ਦੇ ਨਾਲ ਸੰਬੰਧਿਤ ਹੈ ਵਪਾਰ ਦੇ ਨਾਲ ਸੰਬੰਧਿਤ ਹੈ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿਤਾ ਨਹੀਂ ਹੈ ਕਿਸਾਨੀ ਜਿਹੜੀ ਉਹ ਸਾਡੀ ਦੇਸ਼ ਦੀ ਜਿਹੜੀ ਉਹ ਰੀੜ ਦੀ ਹੱਡੀ ਹੈ ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਤਕਾ ਲੱਗਦਾ ਹੈ ਸੋ ਸਰਕਾਰ ਨੂੰ ਚਾਹੀਦਾ ਕਿ ਐਮਐਸਪੀ ਜਿਹੜਾ ਮੁੱਖ ਮੁੱਦਾ ਹੈ ਇਸ ਵਾਰ ਐਮਐਸਪੀ ਨੂੰ ਜ਼ਰੂਰ ਲਾਗੂ ਕਰਨਾ ਚਾਹੀਦਾ ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ ਬੜਾ ਖਰਚਾ ਕਰਕੇ ਬੜੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਕੇ ਇਹਨਾਂ ਫਸਲਾਂ ਨੂੰ ਪਾਲਦਾ ਹੈ ਤੇ ਜੇਕਰ ਉਹਨੂੰ ਉਹਦਾ ਮੁੱਲ ਹੀ ਪੂਰਾ ਨਹੀਂ ਮਿਲਦਾ ਤਾਂ ਬੜੀ ਮੰਦਭਾਗੀ ਗੱਲ ਹੁੰਦੀ ਹੈ ਕਿ ਕਿਉਂਕਿ ਜਿਸ ਦੀ ਮਿਹਨਤ ਦਾ ਉਹਨੂੰ ਮੁੱਲ ਨਾ ਮਿਲੇ ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ ਸੋ ਕਿਸਾਨ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ ਸਰਕਾਰ ਨੂੰ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਆ ਜਿੰਨੇ ਵੀ ਵਪਾਰੀ ਨੇ ਜਿੰਨੇ ਵੀ ਲੋਕ ਨੇ ਟਰਾਂਸਪੋਰਟਰ ਨੇ ਉਹ ਫਸਲਾਂ ਲੈ ਕੇ ਇਧਰ ਉਧਰ ਜਾਂਦੇ ਨੇ ਸਾਰੇ ਕਿਸਾਨੀ ਦੇ ਨਾਲ ਜੁੜੇ ਨੇ ਤੇ ਸਾਨੂੰ ਸਾਰਿਆਂ ਨੂੰ ਇਸ ਪ੍ਰਦਰਸ਼ਨ ਦਾ ਧਰਨੇ ਦਾ ਜਿਹੜਾ ਹੈ ਇਹ ਹਕੀ ਮੰਗਾ ਦਾ ਜਿਹੜਾ ਹੈ ਉਹ ਜਾਇਚ ਢੰਗ ਦੇ ਨਾਲ ਸਮਰਥਨ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਨਾਲ ਖੜੀ ਹੋਣਾ ਚਾਹੀਦਾ ਹੈ ਜੀ ਸਰ ਆਪਣੇ ਬਾਰੇ ਦੱਸ ਕੇ ਪ੍ਰਦਰਸ਼ਨ ਕਰਦੇ ਆ ਕਿਸਾਨਾਂ ਦਾ ਕੀ ਕਹੋਗੇ ਉਹਨਾਂ ਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 105 ਜਵਿੰਦਰ ਸਿੰਘ ਜੁਵਿੰਦਰ ਜੀ ਦਾ ਸਰ ਜੀ ਕਿ ਜਿਵੇਂ ਕਿ ਸਾਡੇ ਸ਼ੋਮੀ ਰਾਜ ਸਭਾ ਦੇ ਪ੍ਰਧਾਨ ਸਾਹਿਬ ਪੰਚ ਸਾਹਿਬ ਪੰਚ ਸਿੰਘ ਜੀ ਦਾਨੇ ਆ ਅੱਸਿਆ ਤੋਂ ਮੈਂ ਥੋੜੇ ਲਫ਼ਜ਼ਾਂ ਵਿੱਚ ਬਿਕਤ ਕਰਾਂਗਾ ਕਿ ਸਾਨੂੰ ਸਾਰਿਆਂ ਨੂੰ ਇੱਕਦਾਂ ਕਿਸਾਨ ਦੇ ਮੁੱਲ ਨੇ ਕਿਰਾਂ ਸਮਰਥਨ ਕਰਨਾ ਚਾਹੀਦਾ ਔਰ ਸਾਡੇ ਸਮੂਹ ਦਰਵਾਜ਼ਾ ਸਾਹਿਬ ਦੇ ਇਤਿਹਾਸ ਦੇ ਦੇਸ਼ ਦੇ ਦੇਸ਼ ਦੇ ਵਿੱਚ ਰੱਖ ਕੇ ਅੱਗੇ ਸਨ ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਕਾਇਰਪਾ ਦਿਖਾਈ ਹੈ ਜੋ ਦੋ ਦੋ ਗਲਤ ਕਾਰਵਾਈ ਕੀਤੀ ਹੋ ਕੇ ਇਹ ਨਿਖਿਤੀ ਕਰਦੇ ਆਂ ਔਰ ਅਰਦਾਸ ਕਰਦੇ ਆਂ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ ਇਸ ਅੰਦੋਲਨ ਨੂੰ ਜਿੱਤ ਬਖਸ਼ਣ ਔਰ ਇਹ ਸਾਨੂੰ ਯਕੀਨ ਆ ਕਿ ਪੰਜਾਬ ਅਜੇ ਤੱਕ ਕਦੀ ਹਾਰਿਆ ਹੀ ਨਹੀਂ ਜਿੱਤਦਾ ਸੋ ਕਿ ਪੰਜਾਬ ਤੇ ਬਖਸ਼ਿਸ਼ ਆ ਰਹਿਮਤ ਹੈ ਗੁਰੂਆਂ ਪੀਰਾਂ ਦੀ ਸੋ ਸਤਿਗੁਰੂ ਜੀ ਰਹਿਮਤ ਕਰਨ ਸਾਰੇ ਇਕਮੁੱਠ ਹੋ ਕੇ ਤੇ ਇਸ ਅੰਦੋਲਨ ਦਾ ਸਮਰਥਨ ਕਰੀਏ ਤਾਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਪੰਡਤ ਜੀ ਕੀ ਕੰਮ ਕਰ ਰਹੇ ਹੈ ਕਿ ਇਨਫਰਾਸਟ੍ਰਕਚਰ ਨੂੰ ਬਸਾ ਰਹੀ ਹੈ ਸਰਕਾਰ ਨੇ ਇਹ ਬਹੁਤ ਲੰੰਨਯੋਗ ਹੈ ਸੋ ਸਤਿਗੁਰੂ ਜੀ ਰਹਿਮਤ ਕਰਨ ਉਹਨਾਂ ਨੂੰ ਸਮਾਤਪੋਸ਼ਣ ਔਰ ਅਸੀਂ ਸੂੂ ਰਾਗੀ ਸਿੰਘ ਜਿਹੜੇ ਆ ਕਿਸਾਨੀ ਅੰਦੋਲਨ ਦਾ ਜਦੋਂ ਸਹਾਇਤ ਕਰਦੇ ਆ ਔਰ ਉਹਨਾਂ ਦੇ ਨਾਲ ਖੜੇ ਆ ਖੜੇ ਰਵਾਂਗੇ ਔਰ ਅਰਦਾਸ ਵੀ ਕਰਦੇ ਆ ਸਤਿਗੁਰੂ ਸਿੰਘ ਜੀ ਸਤ ਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਵਾਸ ਪਕਣ ਸੋ ਇਸ ਕਰਕੇ ਸਾਰੇ ਕਿਸਾਨਾਂ ਨੂੰ ਦੇਸ਼ ਦੇ ਸਾਡੇ ਕਿਸਾਨਾਂ ਨੂੰ ਬੇਨਤੀ ਆ ਕਿ ਆਓ ਰਲ ਕੇ ਜੇ ਇਹ ਅਸਲੀ ਹਲਾਨਾ ਆ ਰਿਹਾ ਤੇ ਇਹ ਸਰਹਾਨਾਇਚ ਪ੍ਰਸਾਰਨ ਹੋਵੇ ਜਾਂ ਸਾਥੀਆਂ ਰਹਿਣ ਜੀ ਆਹੇ ਗੁਰੂ ਜੀ ਦਾ ਸ਼ਤਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ